ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਡਾਕਟਰ ਜਤਿੰਦਰ ਸਿੰਘ ਮੱਟੂ। ਅ, ਅੱਜ ਆਜ਼ਾਦੀ ਦਿਵਸ ਹੈ, ਅੱਜ ਪੰਦਰਾਂ ਅਗਸਤ ਹੈ। ਸਮੁੱਚੇ ਦੇਸ਼ ਵਾਸੀਆਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਭ ਤੋਂ ਪਹਿਲਾਂ ਮੈਂ ਸਲੂਟ ਕਰਦਾ, ਸਲਾਮ ਕਰਦਾ, ਸਿਜਦਾ ਕਰਦਾ ਉਹਨਾਂ ਮਹਾਨ ਸ਼ੂਰਵੀਰ ਯੋਧਿਆਂ ਨੂੰ ਜਿਨ੍ਹਾਂ ਨੇ ਖੂਨ ਬਹਾ ਕੇ ਆਪਣਾ, ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ, ਜਿਨ੍ਹਾਂ ਦੇ ਖੂਨ ਨਾਲ ਆਜ਼ਾਦੀ ਮਿਲੀ। ਸੋ ਅੱਜ ਅਸੀਂ ਆਜ਼ਾਦ ਮੁਲਕ ਦੇ ਵਿੱਚ ਆਜ਼ਾਦ ਜ਼ਿੰਦਗੀ ਬਸਰ ਕਰ ਰਹੇ ਹਾਂ। ਸੋ ਮੈਂ ਕੁਝ ਸਵਾਲ ਨੇ ਸਾਡੇ ਉਹਨਾਂ ਹਾਕਮ ਧਿਰਾਂ ਨੂੰ, ਕਿਉਂਕਿ ਦੇਸ਼ ਚਾਹੇ ਆਜ਼ਾਦ ਹੋ ਗਿਆ, ਲੇਕਿਨ ਆਜ਼ਾਦੀ ਦਾ ਖਾਬ ਜਿਹੜਾ ਦੇਖਿਆ ਸੀ ਕਿ ਆਜ਼ਾਦ ਮੁਲਕ ਦੇ ਵਿੱਚ ਅਸੀਂ ਸਾਰੇ ਰਲ ਮਿਲ ਕੇ ਰਹਾਂਗੇ, ਸਭ ਨੂੰ ਬਰਾਬਰ ਦੇ ਮੌਕੇ ਦਿੱਤੇ ਜਾਣਗੇ, ਸਾਰੇ ਹੱਕ ਹਕੂਕ ਜੋ ਸੰਵਿਧਾਨਿਕ ਨੇ, ਜੋ ਅਕੋਰਡਿੰਗ ਟੂ ਕਨਸਟੀਟਿਊਸ਼ਨ ਸਾਡੇ ਦੇਸ਼ 'ਚ ਲਾਗੂ ਹੋਇਆ ਕਿ ਉਹ ਮਿਲਣਗੇ ਸਾਨੂੰ। ਲੇਕਿਨ ਅੱਜ ਵੀ ਸਾਡੇ ਦੇਸ਼ ਦਾ ਅੰਨਦਾਤਾ, ਸਾਡੇ ਦੇਸ਼ ਦਾ ਕਿਸਾਨ ਅੱਜ ਵੀ ਸੜਕਾਂ ਤੇ ਆ। ਦੋ ਹਜ਼ਾਰ ਚਾਰ ਦੀ ਸਵਾਮੀਨਾਥਨ ਐਮ ਐਸ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਹੈਗੀ ਹੈ, ਜਿਨ੍ਹਾਂ ਨੇ ਹਰੀ ਕ੍ਰਾਂਤੀ ਦੇ ਜਿਨ੍ਹਾਂ ਨੂੰ ਜਨਕ ਕਿਹਾ ਜਾਂਦਾ, ਉਹਨਾਂ ਨੇ ਰਿਪੋਰਟ ਸਬਮਿਟ ਕੀਤੀ ਕਿ ਅੱਜ ਜੇ ਕਿਸਾਨ ਦੀ ਜ਼ਿੰਦਗੀ ਬਚ ਸਕਦੀ ਹੈ ਤਾਂ ਅੱਜ ਮਜ਼ਦੂਰ ਦੀ ਜ਼ਿੰਦਗੀ ਬਚ ਸਕਦੀ ਹੈ, ਤਾਂ ਉਹ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੋਣ ਨਾਲ ਬਚ ਸਕਦੀ ਹੈ। ਲੇਕਿਨ ਦੋ ਹਜ਼ਾਰ ਚਾਰ ਤੋਂ ਪੱਚੀ ਚੱਲ ਰਿਹਾ, ਲੇਕਿਨ ਸਵਾਮੀਨਾਥਨ, ਸਮੇਂ-ਸਮੇਂ ਦੀਆਂ ਸਰਕਾਰਾਂ ਆਈਆਂ, ਲੇਕਿਨ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹਦੇ 'ਚ ਘੱਟੋ ਘੱਟ ਕੀਮਤਾਂ ਫਿਕਸ ਸੀ ਫਸਲਾਂ ਦੀਆਂ, ਐਮਐਸਪੀ ਫਿਕਸ ਸੀ, ਲੇਕਿਨ ਅੱਜ ਤੱਕ ਲਾਗੂ ਨਹੀਂ ਹੋਈ। ਤਾਂ ਅਸੀਂ ਕਿਸ ਆਜ਼ਾਦ ਦੇਸ਼ ਦੀ ਗੱਲ ਕਰਦੇ ਹਾਂ ਕਿ ਸਾਨੂੰ ਅੱਜ ਆਪਣਿਆਂ ਨਾਲ ਹੀ ਲੜਾਈ ਕਰਨੀ ਪੈ ਰਹੀ ਹੈ, ਅੱਜ ਸਾਨੂੰ ਆਪਣਿਆਂ ਖਿਲਾਫ ਹੀ ਝੰਡੇ ਚੁੱਕਣੇ ਪੈ ਰਹੇ ਨੇ, ਜਿਨ੍ਹਾਂ ਨੂੰ ਅਸੀਂ ਚੁਣ ਕੇ ਲੋਕ ਸਭਾ 'ਚ ਭੇਜਿਆ, ਜਿਨ੍ਹਾਂ ਨੂੰ ਚੁਣ ਕੇ ਅਸੀਂ ਰਾਜ ਸਭਾ 'ਚ ਭੇਜਿਆ, ਜਿਨ੍ਹਾਂ ਨੂੰ ਚੁਣ ਕੇ ਅਸੀਂ ਵਿਧਾਨ ਸਭਾ 'ਚ ਭੇਜਿਆ। ਅੱਜ ਉਹੀ ਲੋਕ ਤੁਹਾਡਾ ਸ਼ੋਸ਼ਣ ਕਰ ਰਹੇ ਨੇ, ਉਹੀ ਤੁਹਾਡੀ ਆਜ਼ਾਦੀ ਖੋਹ ਰਹੇ ਨੇ, ਉਹੀ ਤੁਹਾਡੇ ਕਨਸਟੀਟਿਊਸ਼ਨਲ ਹੱਕਾਂ ਤੇ ਡਾਕੇ ਮਾਰ ਰਹੇ ਨੇ। ਅੱਜ ਦੇਸ਼ ਦਾ ਮਜ਼ਦੂਰ ਪਿਸ ਰਿਹਾ ਹੈ, ਅੱਜ ਦੇਸ਼ ਦਾ ਜਿਹੜਾ ਕਿਰਤੀ ਹੈ ਉਹ ਪਿਸ ਰਿਹਾ, ਅੱਜ ਮਨਰੇਗਾ ਦਾ ਜਿਹੜਾ ਕੰਮ ਕਰਨ ਵਾਲਾ ਕਿਰਤੀ ਪਿਸ ਰਿਹਾ, ਮਹਿਲਾਵਾਂ ਪਿਸ ਰਹੀਆਂ ਨੇ। ਅੱਜ ਉਹਨਾਂ ਨੂੰ ਦਿਹਾੜੀ ਦੇ ਤਿੰਨ ਸੌ ਪੈਂਹਠ ਦਿਨਾਂ ਚੋਂ ਸੌ ਦਿਨ ਦੇ ਰੁਜ਼ਗਾਰ ਦੀ ਗਰੰਟੀ ਦਿੱਤੀ ਗਈ ਹੈ। ਉਸ ਤੋਂ ਵੱਧ ਦੋ ਸੌ ਪੈਂਹਠ ਦਿਨ ਉਹ ਕੀ ਪਰਿਵਾਰ ਕੀ ਕਰਨਗੇ ਜਿਹੜੇ ਮਜ਼ਦੂਰੀ ਤੇ ਨਿਰਭਰ ਨੇ, ਜਿਹੜੇ ਕਿਰਤ ਤੇ ਨਿਰਭਰ ਨੇ, ਜਿਹੜੇ ਮਨਰੇਗਾ ਤੇ ਨਿਰਭਰ ਨੇ। ਅੱਜ ਵੀ ਜਿਹੜਾ ਦੇਸ਼ ਦਾ ਹਾਸ਼ੀਏ ਤੇ ਧੱਕਿਆ ਹੋਇਆ ਇਨਸਾਨ ਹੈ, ਲੋਕ ਨੇ, ਉਹ ਪਿਸ ਰਹੇ। ਅੱਜ ਵੀ ਸਫਾਈ ਸੇਵਕ ਨੂੰ ਉਹ ਇਕਵਿਪਮੈਂਟ ਨਹੀਂ ਦਿੱਤੇ ਜਾ ਰਹੇ ਜਿਹਦੇ ਨਾਲ ਉਹ ਗਟਰਾਂ 'ਚ ਉਤਰ ਕੇ ਸਫਾਈ ਕਰ ਰਿਹਾ। ਅੱਜ ਵੀ ਸਾਡੇ ਵਿੱਦਿਅਕ ਸੰਸਥਾਵਾਂ ਹੋਣ, ਚਾਹੇ ਯੂਨੀਵਰਸਿਟੀਆਂ ਹੋਣ, ਚਾਹੇ ਸਾਡੇ ਵੱਖ-ਵੱਖ ਅਦਾਰੇ ਹੋਣ, ਅੱਜ ਵੀ ਉਹਨਾਂ ਦੇ ਵਿੱਚ ਲੱਗੇ ਹੋਏ ਕਲਾਸ ਫੋਰ EMPLOYEE, ਚਾਹੇ ਕੋਈ ਸੇਵਾਦਾਰ ਹੈ, ਚਾਹੇ ਸੁਰੱਖਿਆ ਗਾਰਡ ਹੈ, ਚਾਹੇ ਕੋਈ ਸਫਾਈ ਸੇਵਕ ਹੈ, ਅੱਜ ਵੀ ਉਹਨਾਂ ਨੂੰ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਜਿਹੜਾ ਹੈਗਾ ਰੈਗੂਲਰ ਸੇਵਾਵਾਂ ਨਹੀਂ ਕੀਤੀਆਂ ਜਾ ਰਹੀਆਂ, ਰੈਗੂਲਰ ਨੌਕਰੀ ਨਹੀਂ ਦਿੱਤੀ ਜਾ ਰਹੀ। ਪਹਿਲਾਂ ਠੇਕਾ ਸਿਸਟਮ 'ਚ ਉਹਨਾਂ ਦੀ ਜਿਹੜੀ ਹੈਗੀ ਆ ਸ਼ੋਸ਼ਣ ਕੀਤਾ ਜਾਂਦਾ ਬਹੁਤ ਨਿਗੁਣੀਆਂ ਤਨਖਾਹਾਂ ਤੇ, ਉਦੋਂ ਬਾਅਦ ਉਹਨਾਂ ਨੂੰ ਡੇਲੀ ਵੇਜ ਵਰਕ 'ਚ ਪਤਾ ਨਹੀਂ ਕਿਹੜੀਆਂ-ਕਿਹੜੀਆਂ ਕੈਟਾਗਰੀਆਂ ਬਣਾ ਕੇ ਜਿਹੜਾ ਉਹਨਾਂ ਦਾ ਬਣਦਾ ਹੱਕ ਹੈ ਉਹ ਨਹੀਂ ਮਿਲ ਰਿਹਾ। ਮਿਲਣਾ ਚਾਹੀਦਾ। ਅਸਲ ਆਜ਼ਾਦੀ ਉਹ ਹੈ ਜਦੋਂ ਸਭ ਨੂੰ ਬਰਾਬਰ ਦੇ ਮੌਕੇ ਮਿਲਣਗੇ, ਸਭ ਨੂੰ ਬਰਾਬਰ ਯੋਗਤਾ ਅਨੁਸਾਰ, ਬਰਾਬਰ ਕਰਨ ਦੇ ਬਰਾਬਰ ਜਿਹੜੀ ਹੈਗੀ, ਬਰਾਬਰ ਕੰਮ ਦੇ ਬਰਾਬਰ ਉਹਨਾਂ ਨੂੰ ਤਨਖਾਹ ਮਿਲੂ।
ਅੱਜ ਵੀ ਸਾਡੇ ਦੇਸ਼ ਦਾ ਨੌਜਵਾਨ ਬਾਹਰ ਨੂੰ ਭੱਜ ਰਿਹਾ, ਵਿਦੇਸ਼ਾਂ 'ਚ ਜਾ ਰਿਹਾ, ਚਾਹੇ ਉਹ ਐਮਟੈਕ ਕੀਤੀ ਹੈ ਉਹਨੇ, ਚਾਹੇ ਬੀਟੈਕ ਕੀਤੀ ਹੈ, ਚਾਹੇ ਉਹਨੇ ਬੀਐਡ ਕੀਤੀ ਹੈ, ਚਾਹੇ ਉਹਨੇ ਨੈਟ ਪਾਸ ਕੀਤਾ, ਚਾਹੇ ਉਹਨੇ ਪੀਐਚਡੀ ਕੀਤੀ ਹੈ, ਚਾਹੇ ਉਹਨੇ ਈਟੀਟੀ ਕੀਤੀ ਹੈ। ਅੱਜ ਵੀ ਦੇਸ਼ ਦਾ ਨੌਜਵਾਨ ਜਿਹੜਾ ਬੇਰੁਜ਼ਗਾਰੀ ਦਾ ਆਲਮ ਚੱਲ ਰਿਹਾ, ਅੱਜ ਵੀ ਉਹਨਾਂ ਨੂੰ ਧਰਨੇ ਲਾਣੇ ਪੈ ਰਹੇ ਨੇ, ਅੱਜ ਵੀ ਸਾਡੀਆਂ ਧੀਆਂ ਭੈਣਾਂ ਨੂੰ ਆਪਣੀਆਂ ਚੁੰਨੀਆਂ ਰੋਲਣੀਆਂ ਪੈ ਰਹੀਆਂ ਨੇ, ਅੱਜ ਵੀ ਸਾਡੇ ਨੌਜਵਾਨਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ ਨੇ। ਕੌਣ ਲਾਹ ਰਿਹਾ? ਸਾਡੇ ਆਪਣੇ, ਜਿਨ੍ਹਾਂ ਨੂੰ ਅਸੀਂ ਚੁਣਿਆ, ਜਿਨ੍ਹਾਂ ਨੂੰ ਅਸੀਂ ਐਮਐਲਏ ਬਣਾਇਆ, ਜਿਨ੍ਹਾਂ ਨੂੰ ਅਸੀਂ ਮੁੱਖ ਮੰਤਰੀ ਬਣਾਇਆ, ਅੱਜ ਉਹੀ ਤੁਹਾਡੇ ਜਿਹੜਾ ਹੈਗਾ ਤੁਹਾਡੇ ਹੱਕਾਂ ਦਾ ਡਾਕਾ ਮਾਰ ਰਹੇ ਨੇ। ਅੱਜ ਕਾਲਜ ਖਾਲੀ ਨੇ ਬਿਨਾਂ ਪ੍ਰਿੰਸੀਪਲਾਂ ਤੋਂ, ਅੱਜ ਕਾਲਜ ਟੈਂਪਰੇਰੀ ਅਧਿਆਪਕਾਂ ਨਾਲ ਚਲਾਏ ਜਾ ਰਹੇ ਨੇ। ਕਿੱਥੇ ਹੈ ਸਾਡੀ ਸਿੱਖਿਆ ਕ੍ਰਾਂਤੀ? ਕਿੱਥੇ ਹੈ ਸਾਡੀਆਂ ਸਿੱਖਿਆ ਨੀਤੀਆਂ? ਕਿ ਕਿਵੇਂ ਦੀ ਸਿੱਖਿਆ ਹੋਊਗੀ ਉਹਨਾਂ ਕਾਲਜਾਂ 'ਚ ਜਿਨ੍ਹਾਂ ਦਾ ਪ੍ਰਿੰਸੀਪਲ ਹੀ ਹੈ ਨਹੀਂ? ਕਿਵੇਂ ਦੇ ਸਕੂਲ ਹੋਣਗੇ ਜਿਨ੍ਹਾਂ ਕੋਲ ਅਧਿਆਪਕ ਹੀ ਹੈ ਨਹੀਂ? ਸੋ ਅੱਜ ਮੈਂ ਸਮਝਦਾ ਕਿ ਅਸੀਂ ਵੱਡੇ ਵੱਡੇ ਜਸ਼ਨ ਤਾਂ ਮਨਾ ਰਹੇ ਹਾਂ, ਵੱਡੇ ਵੱਡੇ ਜਸ਼ਨਾਂ ਤੇ ਕਿੰਨੇ ਪੈਸੇ ਖਰਾਬ ਕਰ ਰਹੇ ਹਾਂ, ਲੇਕਿਨ ਅਸਲ ਮਾਇਨੇ 'ਚ ਆਜ਼ਾਦੀ ਉਹਨਾਂ ਨੂੰ ਹਾਸ਼ੀਏ ਤੇ ਧੱਕੇ ਹੋਏ ਲੋਕਾਂ ਨੂੰ ਨਹੀਂ ਮਿਲੀ। ਅੱਜ ਕਿਸਾਨ ਮਰ ਰਿਹਾ, ਅੱਜ ਗਰੀਬ ਮਜ਼ਦੂਰ ਮਰ ਰਿਹਾ, ਅੱਜ ਛੋਟਾ ਉਦਯੋਗਪਤੀ ਮਰ ਰਿਹਾ। ਔਰ ਆਜ਼ਾਦੀ ਕੌਣ ਲੈ ਰਹੇ ਨੇ? ਚੰਦ ਕੁ ਕਾਰਪੋਰੇਟ ਘਰਾਣੇ, ਚੰਦ ਕੁ ਧਿਰਾਂ ਜਿਨ੍ਹਾਂ ਕੋਲ ਮਣਾਮਤੀ ਪੈਸਾ, ਜਿਨ੍ਹਾਂ ਕੋਲ ਅੰਤਾਂ ਦਾ ਪੈਸਾ। ਅੱਜ ਪੂੰਜੀਪਤੀਆਂ ਦੇ ਘਰ ਸਰਕਾਰ ਭਰ ਰਹੀ ਹੈ, ਅੱਜ ਧਨਾਢਾਂ ਦੇ ਘਰ ਸਰਕਾਰ ਭਰ ਰਹੀ ਹੈ, ਲੇਕਿਨ ਗਰੀਬ ਨਾਲ ਅੱਜ ਵੀ ਥਾਣਿਆਂ 'ਚ ਜ਼ੁਲਮ ਹੁੰਦਾ, ਠੀਕ ਹੈ, ਉਹਨਾਂ ਨੂੰ ਵਿਭਾਗਾਂ 'ਚ ਜ਼ੁਲਮ ਹੁੰਦਾ, ਠੀਕ ਹੈ, ਉਹਨਾਂ ਨਾਲ ਸੜਕਾਂ ਤੇ ਜ਼ੁਲਮ ਹੁੰਦਾ। ਅੱਜ ਸਾਨੂੰ ਲੋੜ ਹੈ ਸਰਕਾਰਾਂ ਨੂੰ ਸੋਚਣ ਦੀ ਕਿ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦਈਏ, ਅਸੀਂ ਗਰੀਬ ਜਿਹੜੇ ਲੋਕ ਨੇ ਉਹਨਾਂ ਨੂੰ ਹਸਪਤਾਲਾਂ 'ਚ ਇਲਾਜ ਫ੍ਰੀ ਕਰੀਏ, ਹਸਪੀਟਲਾਂ 'ਚ ਡਾਕਟਰ ਦਈਏ, ਐਜੂਕੇਸ਼ਨ ਇੰਸਟੀਚਿਊਟ 'ਚ ਟੀਚਰ ਦਈਏ, ਉੱਥੇ ਪ੍ਰਿੰਸੀਪਲ ਦਈਏ, ਅਧਿਆਪਕਾਂ ਦੀ ਭਰਤੀ ਕਰੀਏ, ਕੱਚੇ ਪੱਕੇ ਨਹੀਂ, ਰੈਗੂਲਰ EMPLOYEE ਹੋਣ ਹਰ ਇੱਕ ਪਾਸੇ। ਅੱਜ ਲੋੜ ਹੈ ਸਾਨੂੰ ਕਲਾਸ ਫੋਰ ਨੂੰ ਸਾਂਭਣ ਦੀ, ਸਾਡੇ ਸਫਾਈ ਸੇਵਕਾਂ ਨੂੰ ਸਾਂਭਣ ਦੀ, ਮਜ਼ਦੂਰਾਂ ਦੇ ਪਰਿਵਾਰਾਂ ਨੂੰ ਉਹਨਾਂ ਦੀ ਮੌਤ ਪਿੱਛੋਂ ਸਾਂਭਣ ਦੀ, ਉਹਨਾਂ ਨੂੰ ਸਿਕਿਉਰ ਕਰਨ ਦੀ, ਉਹਨਾਂ ਦੇ ਬੀਮੇ ਕਰਨ ਦੀ, ਉਹਨਾਂ ਦੀ ਦਿਹਾੜੀ ਵਧਾਉਣ ਦੀ। ਸੋ ਅਸਲ ਮਾਇਨੇ 'ਚ ਆਜ਼ਾਦੀ ਉਦੋਂ ਹੋਊਗੀ ਜਦੋਂ ਇਹਨਾਂ ਸਾਰੀਆਂ ਧਿਰਾਂ ਨੂੰ, ਖਾਸ ਕਰ ਕਰਕੇ ਜਿਹੜੇ ਹਾਸ਼ੀਏ ਤੇ ਧੱਕੇ ਹੋਏ ਲੋਕ ਨੇ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।